ਲੁੱਕੀ ਤਿੱਕੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਲੁੱਕੀ ਤਿੱਕੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ।
ਸਾਡੀ ਤਨਖਾਹ ਕੱਲ ਤੱਕ ਨਹੀਂ ਪਈ ਤਾਂ ਅਸੀਂ ਹੜਤਾਲ ਆਪਣੀ ਐਵੇਂ ਜਾਰੀ ਰੱਖੀ।
ਈਓ SAMANA ਹਾਏ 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 ਹਾਏ, ਈਓ SAMANA ਹਾਏ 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 ਹਾਏ।
ਕਿ ਜਿਹੜੀ ਸਾਡੀ ਸੈਲਰੀ ਹੈ ਜਲਦੀ ਤੋਂ ਜਲਦੀ ਪਾਈ ਜਾਵੇ ਜੀ, ਤਾਂ ਕਿ ਜਿਹੜੀਆਂ ਸਾਡੀਆਂ ਸਮੱਸਿਆ ਚੱਲ ਰਹੀਆਂ ਜਲਦੀ ਖਤਮ ਹੋਣ।
ਦੱਬ ਕੇ ਪਿੱਟੋ ਹਾਏ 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 ਹਾਏ, ਸੈਲਰੀ ਨਹੀਂ ਦਿੰਦੇ ਹਾਏ ਹਾਏ। ਅੱਜ ਜਾਂ ਕੱਲ ਤੱਕ ਸੈਲਰੀ ਨਾ ਪਈ ਤੇ ਅਸੀਂ ਇਹ ਜਿਹੜਾ ਸਾਡਾ ਧਰਨਾ ਗਾ, ਇਹ ਸੰਘਰਸ਼ ਅਸੀਂ ਹੋਰ ਤੇਜ਼ ਕੀਤਾ ਜਾਏਗਾ। ਤੇ ਪੈਂਡਿੰਗ ਤਾਂ ਵੈਸੇ ਸਰ ਇੱਕ ਮਹੀਨੇ ਦੀ ਹੋ ਹੈ ਜੀ, ਤੇ ਪਰ ਨੁਕਸਾਨ ਸਾਡਾ ਬਹੁਤ ਵੱਡਾ ਹੋ ਰਿਹਾ ਜੀ ਇਹ।
ਹਾਂਜੀ, ਜਿਹੜੀ ਅੱਜ ਹੜਤਾਲ ਕੀਤੀ ਹੈ ਉਹਦੇ ਵਿਸ਼ੇ ਤੇ ਦੱਸੋ ਜੀ।
ਹਾਂਜੀ, ਅੱਜ ਉਹਦੇ ਪਿੱਛੇ ਕਾਰਨ ਆ ਜੀ ਸਾਡੇ ਅਸੀਂ ਬਹੁਤ ਤੰਗ ਹੋ ਰਹੇ ਹਾਂ ਜੀ। ਅੱਜ 17 ਤਰੀਕ ਹੋ ਗਈ ਜੀ, ਹੁਣ ਤੱਕ ਸਾਨੂੰ ਤਨਖਾਹ ਨਹੀਂ ਮਿਲੀ ਆ ਤੇ ਬੱਚਿਆਂ ਕੀ ਫੀਸਾਂ ਵੀ ਭਰਨੀਆਂ ਜੀ, ਰਾਸ਼ਨ ਪਾਣੀ ਵੀ ਲਿਆਉਣਾ ਹੁੰਦਾ ਜੀ। ਜਿਹੜੀ ਆ ਕਿਸ਼ਤਾਂ ਸਾਡੇ ਬੈਂਕਾਂ ਕੇ ਲੋਨ ਆ ਜੀ, ਉਹਨਾਂ ਕੀ ਵੀ ਕਿਸ਼ਤਾਂ ਭਰਨੀ ਹੁੰਦੀ ਆ। ਤੇ ਸਾਡਾ ਮੁਲਾਜ਼ਮ ਪ੍ਰਧਾਨ ਨਾਲ ਕੀ ਸਾਡਾ ਕਾਰਨ ਆ ਜੀ, ਸਾਡੀ ਤਨਖਾਹ ਰੋਕੀ ਪਈ ਆ ਇਹਨਾਂ ਨੇ ਤੇ ਸਾਡੀ ਤਨਖਾਹ ਕੱਲ ਤੱਕ ਨਹੀਂ ਪਈ ਤਾਂ ਅਸੀਂ ਹੜਤਾਲ ਆਪਣੀ ਐਵੇਂ ਜਾਰੀ ਰੱਖੀ।
ਅਸੀਂ ਇਹੀ ਕਹਿੰਦੇ ਆ ਜੀ ਕਿ ਜਿਹੜੀ ਸਾਡੀ ਸੈਲਰੀ ਹੈ ਜਲਦੀ ਤੋਂ ਜਲਦੀ ਪਾਈ ਜਾਵੇ ਜੀ, ਤਾਂ ਕਿ ਜਿਹੜੀਆਂ ਸਾਡੀਆਂ ਸਮੱਸਿਆ ਚੱਲ ਰਹੀਆਂ ਜਲਦੀ ਖਤਮ ਹੋਣ, ਜਿਵੇਂ ਕਿ ਬੱਚਿਆਂ ਦੀਆਂ ਐਡਮਿਸ਼ਨਾਂ ਭਰਨੀਆਂ, ਬੈਂਕਾਂ ਦੀਆਂ ਕਿਸ਼ਤਾਂ ਭਰਨੀਆਂ, ਦੁੱਧ ਵਾਲਿਆਂ ਦੇ ਪੈਸੇ ਦੇਣੇ, ਰਾਸ਼ਨ ਵਾਲਿਆਂ ਦੇ ਪੈਸੇ ਦੇਣੇ। ਇਹੀ ਸਾਡੀ ਮੇਨ ਸਮੱਸਿਆ ਜੀ। ਇਸ ਕਰਕੇ ਅਸੀਂ ਧਰਨਾ ਦਿੱਤਾ। ਜਲਦੀ ਤੋਂ ਜਲਦੀ ਸਾਡੀ ਜਿਹੜੀ ਸੈਲਰੀ ਹੈ ਪਾਈ ਜਾਵੇ, ਨਹੀਂ ਤਾਂ ਫਿਰ ਅਸੀਂ ਸੰਘਰਸ਼ ਤੇਜ਼ ਕਰਾਂਗੇ।
ਈਓ ਸਾਹਿਬ ਵੱਲੋਂ ਕੀ ਕਿਹਾ ਜਾ ਰਿਹਾ ਜੀ?
ਉਹਨਾਂ ਵੱਲੋਂ ਹਲੇ ਕੁਝ ਨਹੀਂ ਕਿਹਾ ਗਿਆ ਜੀ। ਇਹਨਾਂ ਦਾ ਪ੍ਰਧਾਨਗੀ ਦਾ ਕੋਈ ਰੌਲਾ ਪੈ ਰਿਹਾ ਜੀ। ਇਹਨਾਂ ਦੀ ਆਪਸੀ ਲੜਾਈ ਦੇ ਵਿੱਚ ਅਸੀਂ ਜਿਹੜੇ ਪਿਸ ਰਹੇ ਹਾਂ ਜੀ ਮੁਲਾਜ਼ਮ ਸਾਰੇ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ।
ਨਹੀਂ, ਪ੍ਰਧਾਨਗੀ ਨਾਲ ਤੁਹਾਡੀਆਂ ਤਨਖਾਹਾਂ ਦਾ ਕੀ ਲੈਣ ਦੇਣਾ ਜੀ?
ਇਹ ਤਾਂ ਹੁਣ ਜੀ ਈਓ ਸਾਹਿਬ ਨੂੰ ਪਤਾ ਹੋਣਾ, ਅਫਸਰਾਂ ਨੂੰ ਪਤਾ ਹੋਣਾ, ਵੱਡੇ ਅਧਿਕਾਰੀਆਂ ਨੂੰ ਪਤਾ ਹੋਣਾ ਜੀ।
ਉਹਦਾ ਵਿਸ਼ਾ ਇਹ ਹੈ ਜੀ, ਅੱਜ 1 ਤਰੀਕ ਤੋਂ ਲੈ ਕੇ ਅੱਜ 17 ਤਰੀਕ ਹੋ ਗਈ ਜੀ। ਜਿਹੜੀ ਸਾਡੀ ਸੈਲਰੀ ਹੈ ਉਹ 7 ਤਰੀਕ ਤੱਕ ਪੈਣੀ ਚਾਹੀਦੀ ਹੈ ਤੇ ਮਹਿਕਮੇ ਨੇ ਸਾਡੀ ਪਾਈ ਨਹੀਂ ਸੈਲਰੀ, ਤੇ ਸਾਨੂੰ ਤਾਂ ਬਹੁਤ ਵੱਡੀਆਂ ਸਮੱਸਿਆ ਆ ਰਹੀਆਂ ਜੀ। ਜਿਵੇਂ ਹੁਣ ਸਾਡੇ ਬੱਚਿਆਂ ਦੀ ਐਡਮਿਸ਼ਨ ਹੈ ਜੀ, ਉਹਨਾਂ ਦੀ ਫੀਸ ਹੈ ਜੀ। ਤੇ ਨੰਬਰ 2 ਸਰ, ਸਭ ਤੋਂ ਵੱਡੀ ਸਮੱਸਿਆ ਸਾਨੂੰ ਆ ਰਹੀ ਹੈ ਬੈਂਕਾਂ ਦੀ ਜੀ। ਬੈਂਕਾਂ 'ਚ ਸਾਡੇ ਸਾਰੇ ਮੁਲਾਜ਼ਮਾਂ ਨੇ ਲੋਨ ਲਿੱਤੇ ਹੋਏ ਹੈ ਜੀ, ਤੇ ਅੱਜ 17 ਤਰੀਕ ਹੋ ਗਈ, ਸਾਨੂੰ ਉਹਦੇ ਜੁਰਮਾਨਾ ਪੈ ਰਿਹਾ ਬਹੁਤ ਵੱਡਾ ਜੀ, ਤੇ ਸਾਡਾ ਸਿਬਲ ਖਰਾਬ ਹੋ ਰਿਹਾ ਗਾ, ਤੇ ਅਸੀਂ ਹਰ ਸਾਡਾ ਵਰਗਾ ਆਪਣਾ ਮੁਲਾਜ਼ਮ ਤੰਗ ਹੈ ਜੀ। ਇਸ ਕਰਕੇ ਇਹ ਧਰਨਾ ਦਿੱਤਾ ਗਿਆ ਹੈਗਾ।
ਤੇ ਜੇ ਇਹ ਸਾਨੂੰ ਅੱਜ ਜਾਂ ਕੱਲ੍ਹ ਤੱਕ ਸੈਲਰੀ ਨਾ ਪਈ ਤੇ ਅਸੀਂ ਇਹ ਜਿਹੜਾ ਸਾਡਾ ਧਰਨਾ ਗਾ, ਇਹ ਸੰਘਰਸ਼ ਅਸੀਂ ਹੋਰ ਤੇਜ਼ ਤਿੱਖਾ ਕੀਤਾ ਜਾਏਗਾ ਜੀ।
ਇਹ ਜਿਹੜੀ ਤੁਹਾਡੀ ਸੈਲਰੀ ਹੈ, ਇਹ ਕਿੰਨੇ ਟਾਈਮ ਤੋਂ ਪੈਂਡਿੰਗ ਪਈ ਹੈ?
ਤੇ ਪੈਂਡਿੰਗ ਤਾਂ ਵੈਸੇ ਸਰ ਇੱਕ ਮਹੀਨੇ ਦੀ ਹੋ ਹੈ ਜੀ, ਤੇ ਪਰ ਨੁਕਸਾਨ ਸਾਡਾ ਬਹੁਤ ਵੱਡਾ ਹੋ ਰਿਹਾ ਜੀ। ਇਹ ਨੁਕਸਾਨ ਸਾਡਾ ਜਿਹੜੇ ਬੈਂਕਾਂ ਦੇ ਜਾ ਨਹੀਂ ਰਿਹਾ ਜੀ, ਉਹ 'ਚ ਬਹੁਤ ਵੱਡਾ ਸਾਡਾ ਨੁਕਸਾਨ ਹੈ। ਸਾਨੂੰ ਤਾਂ ਜੁਰਮਾਨਾ ਬਹੁਤ ਵੱਡਾ ਤਕੜਾ ਪੈ ਰਿਹਾ ਜੀ।
ਨਹੀਂ, ਇਹਦੇ ਅਧਿਕਾਰੀ ਕੀ ਬੋਲਦੇ ਨੇ, ਕੀ ਕਹਿੰਦੇ ਨੇ ਜੀ?
ਅਧਿਕਾਰੀ ਇੱਕ ਜੀ ਕਮੇਟੀ 'ਚ ਕੋਈ ਪ੍ਰਧਾਨਗੀ ਦੀ ਖਿੱਚਾ ਧੂਈ ਚੱਲ ਰਹੀ ਹੈ ਜੀ। ਤੇ ਦੇਖੋ, ਉਹ ਤੋਂ ਸਿਆਸਤੀ ਮਸਲਾ ਇਹਨਾਂ ਦਾ, ਇਹ ਉਹ ਆਪ ਦੇਖਣ ਤੇ ਉਹ 'ਚ ਪੀਸ ਮੁਲਾਜ਼ਮ ਰਿਹਾ ਜੀ। ਬਹੁਤ ਮਾੜੀ ਹਾਲਤ ਹੋ ਰਹੀ ਹੈ ਸਾਡੀ ਤਾਂ। ਸਾਡਾ ਤਾਂ ਘਰ ਬਾਰ ਸਾਰਾ ਰੁਲਿਆ ਪਿਆ ਜੀ ਤੇ ਰਾਸ਼ਨ ਸਾਡੇ ਘਰਾਂ 'ਚ ਨਹੀਂ ਹੈਗਾ। ਦੁੱਧ ਪਾਣੀ ਵਾਲੇ ਸਾਨੂੰ ਤੰਗ ਕਰ ਰਹੇ ਆ ਜੀ ਤੇ ਬੈਂਕਾਂ ਵਾਲੇ ਤੰਗ ਕਰ ਰਹੇ ਆ ਜੀ। ਅਸੀਂ ਤਾਂ ਬਹੁਤ ਵੱਡੀ ਸਮੱਸਿਆ 'ਚ ਫਸੇ ਬੈਠੇ ਆ ਜੀ।